ਉਹ ਤੇ ਇੱਕ ਮੈਂਬਰ ਸੀ ਵਿੱਚ। ਤੇ ਆਪਾਂ ਇਸੇ ਸਬੰਧ ਵਿੱਚ ਅੱਜ ਸਰਕਾਰ ਦੇ ਵਿਰੁੱਧ ਵਿੱਚ
ਆਹ ਚੀਜ਼ਾਂ ਪ੍ਰਾਪਤ ਹੁੰਦੀਆਂ।
ਚੂਰ ਚੂਰ ਹੋ ਜਾਏਗਾ। जो हमसे टकराएगा, ਚੂਰ ਚੂਰ ਹੋ ਜਾਏਗਾ। ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਭੰਡਾਂ ਦੀ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਭੰਡਾਂ ਦੀ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕਰੋ ਸਿਆਪਾ, ਹਾਏ ਹਾਏ! ਕਰੋ ਸਿਆਪਾ, ਹਾਏ ਹਾਏ! ਕਰੋ ਸਿਆਪਾ, ਹਾਏ ਹਾਏ! ਪੰਜਾਬ ਸਰਕਾਰ ਮੁਰਦਾਬਾਦ! ਅੰਤ ਮੋਇਆ।
ਕਰੋ ਸਿਆਪਾ, ਕਰੋ ਸਿਆਪਾ, ਪਿੱਟ ਸਿਆਪਾ, ਪਿੱਟ ਸਿਆਪਾ, ਇਹ ਸਰਕਾਰਾਂ ਕਰਦੀਆਂ ਕੀ?
ਹਾਏ ਹਾਏ! ਹਾਏ ਹਾਏ! ਹਾਏ ਹਾਏ! ਹਾਏ ਹਾਏ! ਹੇਰਾ 420।
ਇਹ ਸਰਕਾਰਾਂ ਕਰਦੀਆਂ ਕੀ?
ਹੇਰਾ ਫੇਰੀ।
ਜੋ ਉਹਨੇ ਕਾਲੇ ਕਾਨੂੰਨ, ਝੂਠੇ ਪਰਚਿਆਂ ਦਾ ਦੌਰ ਚਲਾਇਆ ਹੈ, ਸਰ ਬਜਿੰਦਰ, ਜਿਹੜੇ ਇਮਾਨਦਾਰ ਤੇ ਸਤਿਕਾਰਯੋਗ ਨੇ, ਉਹਨਾਂ ਦੇ ਪਰਚਾ ਆਇਆ। ਅੱਜ ਉਹਦੇ ਰੋਸ ਮੁਜ਼ਾਹਰੇ ਵਜੋਂ ਇਹ ਪੰਜਾਬ ਮੈਂ ਤੁਹਾਨੂੰ ਪ੍ਰੈਸ
ਇਹ ਜਿਹੜੀ ਪ੍ਰੈਸ ਦੀ ਆਵਾਜ਼ ਨੂੰ ਦਬਾ ਨਹੀਂ ਸਕਦੀ। ਲੇਕਿਨ ਸਾਥੀਓ, ਮੈਂ ਦੱਸਣਾ ਚਾਹੁੰਦਾ ਵੀ ਜੇ ਅਸੀਂ ਸਰਕਾਰਾਂ ਬਣਾ ਸਕਦੇ ਹਾਂ, ਇਹ ਸਰਕਾਰਾਂ ਸਾਥੀਓ ਅਸੀਂ ਦਬਾ ਵੀ ਚਾ ਸਕਦੇ ਹਾਂ। ਸੋ ਮੈਂ ਦੱਸਣਾ ਚਾਹੁੰਦਾ ਵੀ ਹੱਕ ਮੰਗਿਆ ਨਹੀਂ ਮਿਲਦੇ, ਹੱਕ ਤਾਂ ਸਾਥੀਓ ਖੋਹਣੇ ਪੈਂਦੇ ਨੇ। ਸੋ ਮੈਂ ਪੱਤਰਕਾਰ ਸਾਥੀਆਂ ਨੂੰ ਅੱਜ ਡਿਸਟ੍ਰਿਕਟ ਕਪੂਰਥਲੇ ਦੇ ਪ੍ਰੈਜ਼ੀਡੈਂਟ ਪ੍ਰੀਤ ਸੰਗੋਜਲਾ ਜੀ, ਨਕੋਦਰ ਤੋਂ ਸਾਡੇ ਗੋਬਿੰਦ ਰਾਏ ਜੀ, ਜਲੰਧਰ ਤੋਂ ਜੇਐਸ ਸੰਧੂ ਸਾਹਿਬ ਔਰ ਮੁੱਖ ਬੁਲਾਰਾ ਪੰਜਾਬ ਸਰਦਾਰ ਰਾਮ ਸਿੰਘ ਭੱਟੀ ਜੀ ਔਰ ਭੁਲੱਥ ਤੋਂ ਔਰ ਅੱਛਾ ਜੀ, ਔਰ ਜਗਜੀਤ ਸਿੰਘ ਜੀ ਢਿਲਵਾਂ ਤੋਂ, ਇਹ ਵੀ ਸਾਡੇ ਨਾਲ ਜਿਹੜੇ ਪਹੁੰਚੇ ਆ। ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਬਹੁਤ ਵੱਡੇ ਪੱਧਰ ਤੇ ਜਿਹੜਾ ਅਸੀਂ ਅਜੀਤ ਅਖਬਾਰ ਦੇ ਨਾਲ ਹਮਦਰਦੀ ਪ੍ਰਗਟਾਉਂਦੇ ਆ ਔਰ ਇਹਨਾਂ ਦੇ ਨਾਲ ਜਿਹੜਾ ਮੋਢੇ ਨਾਲ ਮੋਢਾ ਲਾ ਕੇ ਚੱਲਾਂਗੇ। ਸੋ ਮੈਂ ਦੱਸਣਾ ਚਾਹੁੰਦਾ ਵੀ ਪਿਛਲੇ ਸਮੇਂ ਵੀ ਜਿਹੜੇ ਸਾਡੇ ਪੱਤਰਕਾਰ ਸਾਥੀਆਂ ਦੇ ਝੂਠੇ ਪਰਚੇ ਜਿਹੜੇ ਦਰਜ ਕੀਤੇ ਜਾਂਦੇ ਨੇ ਜਾਂ ਪ੍ਰੈਸ ਦੀ ਆਜ਼ਾਦੀ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾਂਦੀ। ਸੋ ਸਾਥੀਓ, ਅੱਜ ਜਿਹੜੀ ਪ੍ਰੈਸ ਜਿਹੜੀ ਆ ਆਜ਼ਾਦ ਆ, ਸੋ ਪ੍ਰੈਸ ਦੀ ਆਜ਼ਾਦੀ ਨੂੰ ਕਦੇ ਵੀ ਜਿਹੜਾ ਬਰਦਾਸ਼ਤ ਨਹੀਂ ਕਰਾਂਗੇ। ਸੋ ਜਿਹੜੀ ਜੁਗਨੂ ਦੀ ਸਰਕਾਰ ਆ, ਸੋ ਉਹਨੂੰ ਦੱਸਣਾ ਚਾਹੁੰਦੇ ਆ ਵੀ ਜੇ ਸਾਡੇ ਤੇ ਝੂਠੇ ਪਰਚੇ ਦਰਜ ਕੀਤੇ ਆ ਤੇ ਸਾਥੀਓ, ਪਰਚਿਆਂ ਦੀਆਂ ਪਰਚੀਆਂ ਬਣਾ ਕੇ ਵੀ ਹਵਾ ਦੇ ਵਿੱਚ ਜਿਹੜੇ ਉਡਾ ਸਕਦੇ ਆ ਸਾਥੀਓ। ਸੋ ਮੈਂ ਦੱਸਣਾ ਚਾਹੁੰਦਾ ਵੀ ਜੇ ਪੱਤਰਕਾਰ ਸਾਥੀ ਜੇ ਸਰਕਾਰਾਂ ਬਣਾ ਸਕਦੇ ਆ ਤੇ ਇਹ ਸਰਕਾਰਾਂ ਡੇਗ ਵੀ ਸਕਦੇ ਆ। ਸਾਥੀਓ, ਆਪਣੀ ਆਵਾਜ਼ ਨੂੰ ਬੁਲੰਦ ਕਰੋ। ਸੋ ਇੰਨਾ ਕਹਿੰਦਾ ਖਿਮਾ ਦਾ ਜਾਚਕ ਆਂ। ਜੈ ਸੰਘਰਸ਼, ਜਿੱਤ ਲੋਕਾਂ ਦੀ, ਜਿੱਤ ਉਹਨਾਂ ਦੀ ਹੁੰਦੀ ਆ ਜੋ ਸੰਘਰਸ਼ ਕਰਦੇ ਨੇ। ਬਹੁਤ ਬਹੁਤ ਧੰਨਵਾਦ।
ਪੱਤਰਕਾਰ ਭਾਈਚਾਰਾ ਜਿੰਦਾਬਾਦ! ਜਿੰਦਾਬਾਦ! ਪੱਤਰਕਾਰ ਭਾਈਚਾਰਾ ਜਿੰਦਾਬਾਦ!
ਜਿੰਦਾਬਾਦ!